ਗ੍ਰਾਮ ਪੰਚਾਇਤ ਸਪੈਸੀਫਿਕ ਸਕੀਮ ਸੀਗੀ, ਉੱਥੇ ਦੇ ਲੋਕ, ਉੱਥੇ ਦੇ ਕੰਮ ਕਰਨ ਵਾਲੇ ਪਿੰਡਾਂ ਦੇ ਪੰਚਾਇਤ ਦੇ ਲੋਕ ਇਸ ਗੱਲ ਦੇ ਉੱਪਰ ਫੈਸਲਾ ਕਰਦੇ ਸੀ ਕਿ ਇਹ ਜਿਹੜੀ ਨਰੇਗਾ ਦਾ ਐਕਟ ਹੈ, ਇਹਦੇ ਤਹਿਤ ਕਿਹੜਾ ਕੰਮ ਚੱਲਣਾ, ਕਿਹੜਾ ਕੰਮ ਕਰਨਾ ਚਾਹੁੰਦਾ। ਕੋਈ ਲੋਕ ਫੋਰੈਸਟ ਦਾ ਕੰਮ ਕਰ ਲੈਂਦੇ ਸੀ, ਕਈ ਲੋਕਾਂ ਨੂੰ ਜੇ ਕੋਈ ਡਰੇਨ ਜਾਂਦੀ ਹੈ, ਡਰੇਨ ਤੇ ਕੰਮ ਮਿਲ ਜਾਂਦਾ ਸੀ, ਕਿਸੇ ਨੂੰ ਪਿੰਡ ਦੇ ਵਿੱਚ ਪਿੰਡ ਦੀ ਡਿਵੈਲਪਮੈਂਟ ਨਾਲ ਜੁੜੇ ਹੋਏ ਕੋਈ ਕੰਮ ਹੈ, ਉਹਦੇ ਵਿੱਚ ਕਨਵਰਜੈਂਸ ਦੇ ਨਾਲ ਕੰਮ ਮਿਲ ਜਾਂਦਾ ਸੀ, ਜਾਂ ਜਿੱਥੇ ਕੋਈ ਪਿੰਡ ਦੇ ਵਿੱਚ ਕੋਈ ਛੋਟੇ-ਮੋਟੇ ਮਿੱਟੀ ਪਾ ਕੇ ਰਾਹ ਬਣਾਉਣਾ ਹੈ, ਉਸ ਦੇ ਵਾਸਤੇ ਨਰੇਗਾ ਦਾ ਕੰਮ ਮਿਲ ਜਾਂਦਾ ਸੀ। ਤਾਂ ਨਰੇਗਾ ਦਾ ਜਿਹੜਾ ਕੰਮ ਪਹਿਲਾਂ ਗ੍ਰਾਮ ਪੰਚਾਇਤ ਸਪੈਸੀਫਿਕ ਹੁੰਦਾ ਸੀ, ਉੱਥੋਂ ਇੰਜੀਨੀਅਰ ਹੁੰਦਾ ਸੀ, ਉੱਥੋਂ ਸਟੇਟ ਸਪੈਸੀਫਿਕ ਹੁੰਦਾ ਸੀ, ਉਹ ਉਸ ਦੇ ਉੱਪਰ ਇਹ ਬਹੁਤ ਵੱਡਾ ਹਮਲਾ ਹੋ ਰਿਹਾ ਹੈ। ਔਰ ਇਸ ਜਿਹੜਾ ਕਾਨੂੰਨ ਇਹਨਾਂ ਨੇ 2 ਦਿਨ ਚ ਪਾਸ ਕੀਤਾ ਹੈ, ਇਸ ਤੋਂ ਤੁਸੀਂ ਇਹਨਾਂ ਦੀ ਇੰਟੈਂਸ਼ਨ ਸਮਝ ਸਕਦੇ ਹੋ। ਔਰ ਮੈਂ ਇਹ ਗੱਲ ਵੀ ਕਹਿਣਾ ਚਾਹੁੰਦਾ ਕਿ ਸੋਸ਼ਲੀ ਸਾਡੇ ਬੰਦੇ ਬੜਾ ਆਪਣੇ ਆਪ ਨੂੰ ਪਾਵਰਫੁਲ ਫੀਲ ਕਰਦੇ ਸੀ। ਗਰੀਬ ਆਦਮੀ ਆਪਣੇ ਆਪ ਨੂੰ ਪਾਵਰਫੁਲ ਫੀਲ ਕਰਦਾ ਸੀ, ਗਰੀਬ ਆਦਮੀ ਆਪਣੇ ਆਪ ਨੂੰ ਇਲੇਟਿਡ ਫੀਲ ਕਰਦਾ ਸੀ, ਆਪਣੇ ਆਪ ਨੂੰ ਹੌਸਲੇ ਵਾਲਾ ਫੀਲ ਕਰਦਾ ਸੀ, ਜਦੋਂ ਉਹ ਆਪਣੀ ਮਿਹਨਤ ਨਾਲ, ਜਦੋਂ ਆਪਣੀ ਕਿਰਤ ਕਮਾਈ ਦੇ ਨਾਲ ਪੈਸਾ ਕਮਾਉਂਦਾ ਸੀ, ਆਪਣਾ ਖੂਨ ਪਸੀਨਾ ਵਹਾ ਕੇ। ਸਾਡੀਆਂ ਬਹੁਤ ਸਾਰੀਆਂ ਭੈਣਾਂ ਨਰੇਗਾ 'ਚ ਕੰਮ ਕਰਦੀਆਂ ਸੀ, ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਨਰੇਗਾ ਦਾ ਕੰਮ ਕੀਤਾ ਤੇ ਸਾਨੂੰ ਬਹੁਤ ਸਾਰਾ ਸਹਿਯੋਗ ਮਿਲਦਾ, ਸਾਨੂੰ ਕਿਸੇ ਜਗ੍ਹਾ ਤੇ ਜਾ ਕੇ ਹੱਥ ਫੈਲਾਉਣ ਦੀ ਲੋੜ ਨਹੀਂ ਹੈ। ਔਰ ਜੇ ਅੱਜ ਇਹ ਐਕਟ ਜੋ ਇਹਨਾਂ ਨੇ ਬਣਾ ਕੇ ਮਨਜ਼ੂਰ ਕੀਤਾ ਹੈ, ਕਿਸ ਤਰੀਕੇ ਨਾਲ ਪੂਰੇ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਬੀਜੇਪੀ ਦੇ ਐਮਪੀਆਂ ਤੋਂ ਇਲਾਵਾ ਬਾਕੀ ਐਮਪੀਆਂ ਵੱਲੋਂ ਜਾਂ ਰਾਜਨੀਤਿਕ ਪਾਰਟੀਆਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਸਾਰੀਆਂ ਪਾਰਟੀਆਂ ਨੇ ਕਿਸ ਤਰ੍ਹਾਂ ਨਰੇਗਾ ਦੇ ਬਿੱਲ ਦੇ ਵਿੱਚ ਪਾਰਲੀਮੈਂਟ 'ਚ ਵਿਰੋਧ ਕੀਤਾ, ਉਹ ਆਪਾਂ ਸਭ ਨੇ ਆਪ ਦੇਖਿਆ। ਔਰ ਹੁਣ ਵੀ ਸਾਰੀਆਂ ਪਾਰਟੀਆਂ ਮਿਲ ਕੇ ਇਸ ਗੱਲ ਦਾ ਵਿਰੋਧ ਕਰਨਗੀਆਂ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਸਾਡੇ ਲੋਕ ਜ਼ਮੀਨ ਤੇ ਜਾ ਕੇ, ਪੰਚਾਇਤਾਂ ਪੱਧਰ ਤੱਕ ਜਾ ਕੇ ਇਸ ਗੱਲ ਦੇ ਉੱਪਰ ਪ੍ਰਦਰਸ਼ਨ ਹੋਊਗਾ। ਇਹ ਠੀਕ ਹੈ ਕਿ ਬੀਜੇਪੀ ਨੇ ਇਸ ਕਾਨੂੰਨ ਨੂੰ ਬੁਲਡੋਜ਼ ਕਰਨ ਦੀ ਗੱਲ ਕੀਤੀ ਹੈ। ਬੀਜੇਪੀ ਨੇ ਇਸ ਕਾਨੂੰਨ ਦੇ ਤਹਿਤ ਲੋਕਾਂ ਦੇ ਉੱਪਰ ਇੱਕ ਇੰਨਾ ਜ਼ੋਰਦਾਰ ਤਰੀਕੇ ਨਾਲ ਇੱਕ ਇੰਨਾ ਬੜਾ ਹਮਲਾ ਕੀਤਾ ਹੈ ਕਿ ਜਿਹੜਾ ਗਰੀਬ ਆਦਮੀ ਆ, ਉਹ ਇਸ ਦੇ ਵਿੱਚ ਉੱਠ ਨਹੀਂ ਸਕੂਗਾ। ਜਦੋਂ ਪੈਸਾ ਹੀ ਨਹੀਂ ਆਉਣਾ ਤਾਂ ਰੋਜ਼ਗਾਰ ਨਹੀਂ ਮਿਲਿਆ ਕਰਨਾ। ਔਰ ਤੁਸੀਂ ਦੇਖੋਗੇ, ਇੱਕ ਪਾਸੇ ਬੀਜੇਪੀ ਬੜੇ ਹਾਊਸਿਸ ਨੂੰ ਮਦਦ ਕਰਨ ਦੀ ਗੱਲ ਕਰਦੀ ਹੈ, ਉਸ ਵੇਲੇ ਦਾ OTS scheme ਦੇ ਵਿੱਚ ਵੱਡੇ ਪੱਧਰ ਦੇ ਉੱਪਰ ਬੜੇ ਬੜੇ ਅਮੀਰ ਆਦਮੀਆਂ ਦੇ ਲੋਨਾਂ ਨੂੰ ਇੱਕ ਮਿੰਟ 'ਚ ਮਾਫ ਕਰ ਦਿੱਤਾ ਜਾਂਦਾ ਹੈ। ਤੇ ਜੇ ਅੱਜ ਇਸ ਜਗ੍ਹਾ ਦੇ ਉੱਪਰ ਗਰੀਬ ਲੋਕ ਆਪਣੀ ਰੋਜੀ ਰੋਟੀ ਇੱਜ਼ਤ ਨਾਲ ਖਾਣ ਵਾਸਤੇ ਇਸ ਦੇ ਉੱਪਰ ਅਗਰ ਕੰਮ ਕਰਦੇ ਸੀ, ਤਾਂ ਮੈਂ ਸਮਝਦਾ ਕਿ ਇਹ ਅੱਜ ਇਹ ਜਿਹੜਾ ਕਾਨੂੰਨ ਦੇ ਵਿੱਚ ਫੇਰ ਬਦਲ ਬੀਜੇਪੀ ਨੇ ਕੀਤਾ ਹੈ, ਇਹ ਸਾਡੇ ਦੇਸ਼ ਵਾਸਤੇ, ਸਾਡੇ ਦੇਸ਼ ਦੇ ਗਰੀਬ ਜਨਤਾ ਵਾਸਤੇ, ਸਾਡੀਆਂ ਭੈਣਾਂ ਵਾਸਤੇ, ਸਾਡੇ ਨੌਜਵਾਨ ਵੀਰ ਜਿਹੜੇ ਨਰੇਗਾ 'ਚ ਕੰਮ ਕਰਦੇ ਸੀ ਉਹਨਾਂ ਵਾਸਤੇ ਇਹ ਬੜੀ ਮਾੜਾ ਕਾਨੂੰਨ ਬਣਿਆ ਹੈ। ਔਰ ਇਸ ਗੱਲ ਨੂੰ ਸਾਰੇ ਦੇਸ਼ ਦੇ ਵਿੱਚ ਹਰ ਜਗ੍ਹਾ ਤੇ ਜਾ ਕੇ ਅਸੀਂ ਇਸ ਗੱਲ ਦੇ ਵਿਰੋਧ ਵਿੱਚ ਸਾਰੀਆਂ ਪਾਰਟੀਆਂ ਮਿਲ ਕੇ ਇਹਦੇ ਉੱਪਰ ਕੰਮ ਕਰ ਰਹੀਆਂ। ਔਰ ਮੈਂ ਸਮਝਦਾ ਕਿ ਜੇ ਸਾਡੇ ਲੋਕ, ਕਿਉਂਕਿ ਅੱਜ ਤੁਸੀਂ ਦੇਖ ਰਹੇ ਹੋ ਠੰਡ ਦਾ ਮੌਸਮ ਵੀ ਹੈ, ਤੁਸੀਂ ਦੇਖ ਰਹੇ ਹੋ ਕਿ ਜਿਹੜੇ ਗਰੀਬ ਲੋਕ ਹੈ ਉਹ ਕਈ ਵਾਰ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਉਹਨਾਂ ਨੂੰ ਕਈ ਵਾਰ ਇਹੀ ਗੱਲ ਲੱਗਦੀ ਹੈ ਵੀ ਸ਼ਾਇਦ 100 ਦੀ ਜਗ੍ਹਾ 'ਤੇ 125 ਦਿਹਾੜੀਆਂ ਮਿਲਣਗੀਆਂ, ਪਤਾ ਨਹੀਂ ਉਹਦੇ ਨਾਲ ਹੀ ਕਿੰਨਾ ਵੱਡਾ ਫਾਇਦਾ ਹੋ ਜਾਊਗਾ। ਗੱਲ ਸੋਚਣ ਦੀ ਤਾਂ ਇਹ ਲੋੜ ਹੈ ਕਿ ਕਿਹੜੇ ਬੰਦੇ ਨੂੰ ਅੱਜ 100 ਦਿਹਾੜੀਆਂ ਵੀ ਮਿਲਦੀਆਂ। ਜੇ 21 ਲੱਖ ਜੌਬ ਕਾਰਡ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਐਵਰੇਜ 12, ਹੋ ਸਕਦਾ ਕਿਸੇ ਨੂੰ 50 ਮਿਲਦੀਆਂ ਹੋਣ, ਪਰ ਦੂਜੇ ਪਾਸੇ ਕਿਸੇ ਨੂੰ ਇੱਕ ਵੀ ਨਹੀਂ ਮਿਲਦੀ। ਤੇ ਜੇ ਆਪਾਂ ਉਹਦੀ ਪੂਰੇ ਪੂਰੇ ਸਾਲ ਦੀ ਅਗਰ ਆਪਾਂ ਉਹਦੀ ਐਵਰੇਜ ਕੱਢਦੇ ਹਾਂ ਤੇ total number of job card ਕਿੰਨੇ ਹੋਏ ਤੇ ਕਿੰਨਾ ਪੈਸਾ ਨਰੇਗਾ ਦੇ ਤਹਿਤ ਵੇਜਿਸ ਨੂੰ ਲੈ ਕੇ ਖਰਚ ਹੋਇਆ, ਤਾਂ ਐਵਰੇਜ 12 ਦਿਹਾੜੀਆਂ ਇੱਕ ਬੰਦੇ ਇੱਕ ਜੌਬ ਕਾਰਡ ਦੇ ਪੱਲੇ ਆਉਂਦੀਆਂ। ਤਾਂ ਇਸ ਤੋਂ ਪਤਾ ਲੱਗਦਾ ਸਾਨੂੰ ਕਿ ਕਿੰਨਾ ਕੁ ਕੰਮ ਲੋਕਾਂ ਨੂੰ ਮਿਲ ਪਾਉਂਦਾ ਹੈ, ਜਦੋਂ ਕਿ ਸਕੀਮ ਗ੍ਰਾਮ ਪੰਚਾਇਤ ਸਪੈਸੀਫਿਕ ਹੈ। ਜੇ ਸਕੀਮ ਸੈਂਟਰਲ ਗਵਰਨਮੈਂਟ ਦੇ ਅਦਾਰੇ 'ਚ ਆ ਜਾਊਗੀ, ਜੇ ਸੈਂਟਰਲ ਗਵਰਨਮੈਂਟ ਇਹਨੂੰ ਅਪਰੂਵਲ ਬੇਸ ਸਕੀਮ ਬਣਾ ਦੂਗੀ ਜਾਂ ਉਹ ਮੋਨੀਟਰ ਕਰੂਗੀ, ਤਾਂ ਤੁਸੀਂ ਸਮਝ ਸਕਦੇ ਹੋ ਕਿ ਕਿੰਨਾ ਕੁ ਕੰਮ ਚੱਲੂਗਾ। ਔਰ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਜਿੰਨਾ ਕਰਜ਼ਾ ਪੰਜਾਬ ਦੇ ਉੱਪਰ ਹੈ, ਤੁਸੀਂ ਦੱਸੋ ਕਿ ਕੀ 40% ਪੈਸਾ ਪੰਜਾਬ ਦੀ ਸਰਕਾਰ ਇਹ 'ਚ ਪੂਲ ਕਰ ਸਕਦੀ ਹੈ? ਤੇ ਜੇ ਪੰਜਾਬ ਦੀ ਸਰਕਾਰ ਪੈਸਾ ਪੂਲ ਨਹੀਂ ਕਰ ਸਕਦੀ, ਤਾਂ ਮੈਂ ਸਮਝਦਾ ਕਿ ਇਹ ਕੰਮ ਚੱਲਣਾ ਹੀ ਨਹੀਂ। ਔਰ ਅੰਦਾਜ਼ਨ ਜੇ ਪੰਜਾਬ ਦੀ ਗੱਲ ਕਰੀਏ ਤਾਂ 2095 ਮੁਲਾਜ਼ਮ ਹੈ ਜਿਹੜੇ ਸਰਕਾਰੀ ਦਫ਼ਤਰਾਂ ਦੇ ਵਿੱਚ ਬੈਠ ਕੇ ਨਰੇਗਾ ਸਕੀਮ ਦਾ ਕੰਮ ਚਲਾਉਂਦੇ ਆ, ਜਾਂ ਉਹਦੀ ਕਿੰਨੀਆਂ ਦਿਹਾੜੀਆਂ ਕਿੱਥੋਂ ਆਈਆਂ, ਕਿੰਨੀ ਅਪਰੂਵਲ ਜਾਣੀ ਹੈ, ਜਿਹੜਾ ਦਫ਼ਤਰੀ ਕੰਮ ਕਰਦੇ ਆ। ਆਉਣ ਵਾਲੇ ਸਮੇਂ 'ਚ ਇੱਕ ਪਾਸੇ ਬੇਰੋਜ਼ਗਾਰੀ ਨੂੰ ਰੋਜ਼ਗਾਰ ਦੇਣ ਦੀ ਗੱਲ ਹੁੰਦੀ ਹੈ, ਹੌਲੀ ਹੌਲੀ ਜਦੋਂ ਸਕੀਮ ਚੱਲਣੀ ਬੰਦ ਹੋ ਜਾਊਗੀ, ਉਹ ਰੋਜ਼ਗਾਰ ਮਿਲਣਾ ਵੀ ਬੰਦ ਹੋ ਜਾਊਗਾ। ਕਈ ਜਿਹੜੇ ਬੰਦੇ ਪਿੰਡਾਂ 'ਚ ਕੰਮ ਕਰਦੇ ਆ ਮੇਟ ਦੇ ਤੌਰ ਦੇ ਉੱਪਰ, ਜਿਹੜੇ ਨਰੇਗਾ ਵਰਕਰਸ ਨੂੰ ਨਾਲ ਲੈ ਕੇ ਕੰਮ ਕਰਦੇ ਆ, ਉਹਨਾਂ ਦਾ ਕੰਮ ਹੋਣਾ ਬੰਦ ਹੋ ਜਾਊਗਾ। ਸੋ ਇਸ ਕਰਕੇ ਇਹ ਬਹੁਤ ਗਲਤ ਐਕਟ ਬਣ ਰਿਹਾ ਹੈ, ਜਿਸ ਨੂੰ ਤੋੜ ਕੇ ਮੋਦੀ ਸਰਕਾਰ, ਮੋਦੀ ਸਾਹਿਬ ਦੀ ਬੀਜੇਪੀ ਸਰਕਾਰ ਨੇ ਬਣਾਇਆ ਹੈ। ਇਸ ਦਾ ਕਾਂਗਰਸ ਪਾਰਟੀ ਤੇ ਬਾਕੀ ਪਾਰਟੀਆਂ ਇਸ ਕਰਕੇ ਵਿਰੋਧ ਕਰ ਰਹੇ ਆ ਕਿ ਇਹ ਲੋਕਾਂ ਦੇ ਹੱਕਾਂ ਦਾ ਐਕਟ ਨਹੀਂ ਹੈ, ਔਰ ਜਿਹੜਾ ਐਕਟ ਕਾਮਯਾਬ ਤਰੀਕੇ ਨਾਲ ਪਿਛਲੇ 20 ਸਾਲ ਤੋਂ ਚੱਲਦਾ ਸੀ, ਉਸ ਨੂੰ ਤੋੜਨ ਦੀ ਕੀ ਲੋੜ ਹੈ? ਤੋ ਇਸ ਕਰਕੇ ਮੈਂ ਸਮਝਦਾ ਇਸ ਗੱਲ ਦੇ ਉੱਪਰ ਆਪਾਂ ਗੱਲ ਰੱਖੀ ਹੈ ਤੇ ਮੈਂ ਹਾਊਸ ਓਪਨ ਕਰਦਾ, ਕੋਈ ਸਵਾਲ ਹੋਣ ਤੁਹਾਡੇ ਤੁਸੀਂ ਪੁੱਛ ਸਕਦੇ ਹੋ।
ਸਿੰਗਲਾ ਸਾਹਿਬ, ਜੇ ਗੱਲ ਕਰੀਏ 2021 ਚ ਤੁਹਾਡੇ ਤਕਰੀਬਨ 43 ਐਮਸੀ ਜਿੱਤੇ। ਮੈਂ ਕਾਰਪੋਰੇਸ਼ਨ ਦਾ ਇਲੈਕਸ਼ਨ ਬਹੁਤ ਨੇੜੇ ਹੈ।
ਯਾਰ ਇੱਕ ਮਿੰਟ, ਯਾਰ ਇੱਕ ਮਿੰਟ, ਪਹਿਲਾਂ ਆਪਾਂ ਇਹ ਸਪੈਸੀਫਿਕ ਕਰ ਲਈਏ, ਉਸ ਤੋਂ ਬਾਅਦ ਕਰ ਲਾਂਗੇ। ਯਾਰ ਪਹਿਲਾਂ ਮਨਰੇਗਾ ਕਰ ਲਈਏ ਨਾ, ਇਹ ਵਾਲਾ ਆਪਾਂ ਇਸ ਤੋਂ ਬਾਅਦ ਕਰ ਲਾਂਗੇ।
ਸਰ, ਇਹ ਜ਼ਰੂਰੀ ਥੋੜੀ ਹੈ ਵੀ ਮਨਰੇਗਾ ਤੁਸੀਂ ਦੱਸ ਤਾਂ ਦਿੱਤਾ ਆਪਦਾ ਸਾਰਾ।
ਯਾਰ ਕਿਸੇ ਨੂੰ ਨਰੇਗਾ ਦਾ ਪੁੱਛ ਲੈਣ ਦਿਓ ਨਾ, ਉਸ ਤੋਂ ਬਾਅਦ ਤੁਹਾਡਾ ਦੇ ਦਿੰਦੇ।
ਸਿੰਗਲਾ ਸਾਹਿਬ, ਮਨਰੇਗਾ ਦਾ ਸਰਕਾਰ ਚਾਹੇ ਕਿਸੇ ਦੀ ਹੋਵੇ, ਲਗਾਤਾਰ ਵਿਵਾਦਾਂ 'ਚ ਹੀ ਰਹੀ ਹੈ, ਚਾਹੇ ਉਹ ਬੇਸ਼ੱਕ ਹੁਣ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਉਹਨੂੰ ਇੱਕ ਤਰ੍ਹਾਂ ਦਾ ਹਿੱਸੇਦਾਰੀ ਵਧਾ ਰਹੀ ਹੈ, ਉਹ ਲਗਾਤਾਰ ਜਿਹੜੀ ਸੱਤਾਧਰ ਪਾਰਟੀ ਹੈ ਉਹਨੂੰ ਯੂਜ਼ ਕਰਦੀ ਹੈ, ਜਿਹੜੇ ਉੱਥੇ ਆਪਣੇ ਜਾਂ ਤਾਂ ਚਹੇਤੇ ਹੁੰਦੇ ਆ ਜਾਂ ਉਹਨਾਂ 'ਚ ਗੜਬੜ ਹੁੰਦੀ ਹੈ, ਲਗਾਤਾਰ ਹੀ ਇਸ ਲੈ ਕੇ ਵਿਵਾਦ ਹੀ ਰਿਹਾ।
ਨਹੀਂ, ਕਿਸ ਤਰ੍ਹਾਂ ਵਿਵਾਦ ਰਿਹਾ ਦੱਸੋ?
ਵੀ ਮਤਲਬ ਜਿਹੜੇ ਆਪਣੇ ਚਹੇਤਿਆਂ ਦੇ ਕਾਰਡ ਬਣਾ ਦਿੰਦੇ ਆ ਜਾਂ ਉਹਨਾਂ ਨੂੰ ਦੂਜਿਆਂ ਨੂੰ ਕੰਮ ਨਹੀਂ ਦਿੱਤਾ ਜਾਂਦਾ।
ਨਹੀਂ ਨਹੀਂ, ਦੇਖੋ ਗੱਲ ਇਸ ਤਰ੍ਹਾਂ ਹੈ, ਕਈ ਜਗ੍ਹਾ ਤੇ ਹੋ ਸਕਦਾ ਕਿ ਕੋਈ ਤੁਸੀਂ ਇੱਕ ਸਪੈਸੀਫਿਕ ਏਰੀਆ ਦੀ ਗੱਲ ਕਰਦੇ ਹੋ, ਬਟ ਮੈਂ ਜੇ ਸੰਗਰੂਰ ਦੇ ਵਿੱਚ ਮੈਂ ਦੇਖਦਾ ਹਾਂ ਤਾਂ ਸਾਡੇ ਤਾਂ ਜਿੰਨੇ ਲੋਕ ਨਰੇਗਾ 'ਚ ਕੰਮ ਮੰਗਦੇ ਆ, ਉਹ ਨਰੇਗਾ 'ਚ ਕੰਮ ਮਿਲਦਾ। ਤੇ ਜੇ ਭਾਰਤ ਸਰਕਾਰ 100% 100 ਦਿਹਾੜੀਆਂ ਦਾ ਪੈਸਾ ਦਿੰਦੀ ਹੈ ਤੇ 90% ਪੈਸਾ ਉੱਥੋਂ ਆਉਂਦਾ ਹੈ, ਤਾਂ ਨਰੇਗਾ ਦਾ ਕੰਮ ਚਲਾਉਣ ਵਾਸਤੇ ਕੀ ਦਿੱਕਤ ਹੈ? ਤੇ ਨਰੇਗਾ ਦਾ ਕੰਮ ਲੋਕਾਂ ਨੂੰ ਮਿਲੇ, ਉਹਦੇ 'ਚ ਕੀ ਦਿੱਕਤ ਹੈ ਕਿਸੇ ਗੱਲ ਨੂੰ? ਮੈਨੂੰ ਨਹੀਂ ਲੱਗਦਾ ਕਿ ਇਹਦੇ 'ਚ ਕੋਈ ਇਹੋ ਜਿਹੀ ਸਪੈਸੀਫਿਕ ਗੱਲ ਹੈ। ਮੈਂ ਜੇ ਕਨਵਰਜੈਂਸ ਦੀ ਤੁਹਾਨੂੰ ਗੱਲ ਕੀਤੀ ਹੈ, ਜੇ ਪਿੰਡ ਦੀ ਪੰਚਾਇਤ ਕੋਲ ਪੈਸੇ ਹੋਣ ਤੇ ਉਹਦੇ ਲੇਬਰ ਦੇ ਪੈਸੇ ਨੂੰ ਅਗਰ ਕਨਵਰਜ ਕਰੇ ਤੇ ਉਹਦੇ ਨਾਲ ਕੰਮ ਚੱਲ ਜਾਏ, ਤੇ ਇਰੀਗੇਸ਼ਨ ਡਿਪਾਰਟਮੈਂਟ 'ਚ ਇਰੀਗੇਸ਼ਨ ਦੀ ਨਹਿਰ ਨੂੰ ਸਾਫ਼ ਕਰ ਸਫਾਈ ਵਾਸਤੇ ਅਗਰ ਨਰੇਗਾ ਦੀ ਲੇਬਰ ਕੰਮ ਕਰ ਸਕਦੀ ਹੈ, ਤਾਂ ਉਹਦੇ 'ਚ ਕੀ ਪ੍ਰੋਬਲਮ ਹੈ? ਸੋ ਮੈਂ ਇਹ ਸਮਝਦਾ ਕਿ 99, 95 ਟੂ 98% ਮੈਂ ਜਦੋਂ ਤੋਂ ਮੈਂ ਨਰੇਗਾ ਨੂੰ ਆਪ ਪੜ੍ਹਦਾ ਰਿਹਾ ਜਾਂ ਮੈਂ ਦੇਖਦਾ ਰਿਹਾ, ਤਾਂ ਮੈਂ ਦੇਖਿਆ ਕਿ ਇਹਦੇ 'ਚ ਇਹਦਾ ਬਹੁਤ ਵੱਡਾ ਫਾਇਦਾ ਗਰੀਬ ਲੋਕਾਂ ਨੂੰ, ਖਾਸ ਤੌਰ 'ਤੇ ਮੇਰੀਆਂ ਮਾਵਾਂ ਭੈਣਾਂ ਨੂੰ ਵੱਡੇ ਪੱਧਰ ਦਾ ਹੁੰਦਾ ਹੈ, ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ ਆਪਣੀ ਮਿਹਨਤ ਤੇ ਆਪਣੀ ਕਿਰਤ ਕਮਾਈ ਨਾਲ ਦੱਬ ਕੇ ਸਮਾਜ ਦੇ ਵਿੱਚ ਆਪਣਾ ਤਾਕਤਵਰ ਤਰੀਕੇ ਨਾਲ ਜੀ ਸਕਣ।
ਕਈ ਕੰਮ ਵੀ ਕੱਢਤੇ ਜੀ ਹੁਣ ਤੇ ਇਹਦੇ ਵਿੱਚੋਂ, ਕਈ ਕੰਮ ਹੀ ਡ੍ਰੌਪ ਕਰਤੇ।
ਉਹ ਤਾਂ ਗੱਲ ਹੈ ਜੀ, ਜੇ ਮੈਂ ਜ਼ਿਆਦਾ ਇਸ਼ੂਜ਼ ਨੂੰ ਟੱਚ ਕਰਦਾ ਤਾਂ ਮੇਰਾ ਜਿਹੜਾ ਕੋਰ ਇਸ਼ੂ ਹੈ ਉਹ ਤੋਂ ਆਪਾਂ ਹੋਰ ਲੰਬੀਆਂ ਚੀਜ਼ਾਂ ਚਲੇ ਜਾਵਾਂਗੇ। ਮੇਨ ਗੱਲ ਤਾਂ ਹੈ ਕਿ ਇਹ ਆਵਾਮ ਦੀ ਆਵਾਜ਼ ਬਣੇ, ਔਰ ਮੈਂ ਇਹ ਸਮਝਦਾ ਕਿ ਜਿੰਨੇ ਮੀਡੀਆ ਵਾਲੇ ਭਰਾ ਮੇਰੇ ਅੱਜ ਉਰੇ ਹਾਜ਼ਰ ਹੈ, ਇਹ ਪ੍ਰੈਸ ਕਾਨਫਰੰਸ ਆਉਣ ਵਾਲੇ ਸਮੇਂ 'ਚ ਵੀ ਪੰਜਾਬ 'ਚ ਚੱਲਣਗੀਆਂ, ਪਰ ਜਿੰਨਾ ਚੰਗੇ ਤਰੀਕੇ ਨਾਲ ਆਪਾਂ ਅੱਜ ਤੋਂ ਲਿਖਣਾ ਸ਼ੁਰੂ ਕਰਾਂਗੇ, ਬਾਰ-ਬਾਰ ਲਿਖਾਂਗੇ ਤੇ ਬਾਰ-ਬਾਰ ਸਾਡੇ ਜਿਹੜੇ ਲੋਕ ਨਰੇਗਾ ਦੀਆਂ ਦਿਹਾੜੀਆਂ ਦਾ ਕੰਮ ਕਰਦੇ ਆ, ਜਦ ਤੱਕ ਇਹ ਆਵਾਜ਼ ਉਹਨਾਂ ਕੋਲ ਚੰਗੇ ਤਰੀਕੇ ਨਾਲ ਕਾਨੂੰਨ ਦੀ ਪਹੁੰਚੂਗੀ ਤਾਂ ਸਾਨੂੰ ਪਤਾ ਲੱਗੂਗਾ, ਤਾਂ ਇਹ ਆਵਾਮ ਦੀ ਆਵਾਜ਼ ਬਣੂਗੀ। ਅੱਜ ਤੁਸੀਂ ਦੇਖੋ ਕਿ ਮੈਂ ਅਖਬਾਰ 'ਚ ਇੱਕ ਆਰਟੀਕਲ ਪੜ੍ਹ ਰਿਹਾ ਸੀ, ਉਹ 'ਚ ਲਿਖਿਆ ਸੀਗਾ ਕਿ ਬੀਜੇਪੀ ਗ੍ਰਾਮ ਸਭਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਜਿਹੜੇ ਸੂਬਿਆਂ ਦੇ ਵਿੱਚ ਬੀਜੇਪੀ ਦੀ ਸਰਕਾਰਾਂ ਹੈ ਉੱਥੇ ਉਹ ਗ੍ਰਾਮ ਸਭਾ ਕਰਕੇ ਇਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਕਿ ਸੈਂਟੀਮੈਂਟ ਲੋਕਾਂ ਨੂੰ ਦੱਸ ਸਕੇ ਕਿ ਜੀ ਅਸੀਂ ਤੁਹਾਨੂੰ 125 ਦਿਹਾੜੀਆਂ ਦੇ ਰਹੇ ਹਾਂ।
ਸਰ ਕੋਈ
ਤੁਸੀਂ ਮੈਨੂੰ ਦੱਸੋ ਵੀ ਇਹਦੇ 'ਚ ਹੋਰ ਕਿਹੜੀ ਗੱਲ ਐਸੀ ਚੰਗੀ ਹੈ ਕਿ 100 ਤੋਂ 125 ਦਿਹਾੜੀਆਂ ਦੇਣ, ਪਰ ਜੇ ਹੁਣ ਪਿਛਲੇ ਇੰਨੇ ਸਾਲਾਂ ਤੋਂ ਜਦੋਂ ਨਰੇਗਾ ਚੱਲ ਰਿਹਾ ਹੈ, ਜੇ ਮੈਂ ਤੁਹਾਨੂੰ ਪੰਜਾਬ ਦਾ ਅੰਕੜੇ ਦੀ ਗੱਲ ਕੀਤੀ ਹੈ ਤਾਂ ਜੇ 12 ਦਿਹਾੜੀਆਂ ਐਵਰੇਜ ਮਿਲ ਰਹੀ ਹੈ ਕਿਸੇ ਨੂੰ,
40% ਤਾਂ ਸਰ ਭਰਿਆ ਨਹੀਂ ਜਾਣਾ ਕਿਸੇ ਤੋਂ ਵੀ।
ਮੈਂ ਤਾਂ ਪਹਿਲਾਂ ਹੀ ਕਹਿ ਰਿਹਾ, ਤਾਂ ਇਸਕੋ ਇਹਦਾ ਮਤਲਬ ਤਾਂ ਸਾਰਾ ਕਾਨੂੰਨ ਹੀ ਖਤਮ ਹੋ ਜਾਊਗਾ। ਇਹਦਾ ਜਿਹੜਾ ਰੂਰਲ EMPLOYMENT guarantee programme ਸੀਗਾ, ਇਹ ਪੂਰਾ ਦਾ ਪੂਰਾ ਡਿਫੀਟ ਹੋ ਜਾਊਗਾ ਆਈਡੀਆ।
ਬਿਲਕੁਲ।
सिंगला साहब, एक चीज सुनने में आती है कि जो सरपंच वगैरह होते हैं, आपने सरपंचों की बात की है, अक्सर सुनने में आता है कि सरपंच या गांव का जो भी मुखी है वो अपने ही कई लोगों को मनरेगा में लगा देता है और बाद में उसमें कमीशन खोरी होती है, बहुत सारी चीजें, बहुत से घपले इस तरह के सामने भी निकल के आए हैं। क्या इस नई स्कीम से उस चीज पर लगाम नहीं लगाई जाएगी?
नहीं, आपको लगता है कि नई स्कीम के अंदर कोई ऐसी चीज़ है? मैं ये नहीं कहता कि कोई इसके अंदर कोई घपलेबाजी हो। जहाँ पे कोई घपलेबाजी हो रही है, घपलेबाजी को प्रोटेक्ट करना या उसको बंद करना का तरीका और भी तो हो सकता है ना।
क्या हो सकता है बताइए?
नहीं, अगर कहीं पे है, मुझे नहीं मालूम, आपने कहा ये नहीं, ये हो सकता है कि किस
बिल्कुल ये फैक्ट है, कई ऐसे मामले सामने आ चुके हैं कि सरपंच अपने वहां पे करते हैं। दूसरा सवाल इसी में ये है कि अगर मनरेगा वैलिड है, मजदूरों को काम मिल रहा है, तो फिर उन्हीं जगह पर जेसीबी या मशीनों से काम क्यों करवाया जाता है?
देखो ऐसा है कि पर उसका जेसीबी का बिल कभी मनरेगा से नहीं दिया जाता ना।
अगर मनरेगा से काम करवाया जा रहा है, जेसीबी के बिल मनरेगा के खाते से काटे जाते हैं।
तो कई काम कोई इंसान नहीं कर पाता तो वही जेसीबी से होता है भाई। कोई काम कस्सी से हो जाता है तो कोई काम कस्सी से नहीं हो पाता, तो कोई काम जो जेसीबी से होना तो वो जेसीबी से होगा। तो अगर कोई थोड़ी ड्रेन की सफाई नरेगा से हो सकती है या उसको एक इंसान कर सकता है, तो वो काम नरेगा से होता है, तो तभी नरेगा की दिहाड़ी का बिल दिया जाता है लोगों को। और मैं ये समझता हूं कि अगर इसके अंदर कोई लूप होल है, अगर सरपंच अपने चहेतों के नाम डालकर उनको दिहाड़ी दिला देता है, अगर उसको किसी तरीके से आपको लगता है कि वो कहीं पर ज़्यादा पैसा दिया गया, आप उसकी पुरानी यूटिलाइजेशन को देखो कि पुराना सरपंच वहाँ पे कितने दिहाड़ी का काम चलाता था, उसको और तरीके से प्लग इन करने की कोशिश करो। लेकिन आज अगर उसके अंदर आप 40% पैसा अगर आप प्रदेश की सरकार का डाल दोगे तो इसका तो आइडिया ही डिफीट हो जाएगा, पहली बात। और दूसरी बात, जब लोगों को काम ही नहीं मिल रहा, आप ये कहो कि आपको 125 दिहाड़ी दे देंगे और 125 दिहाड़ी का काम आपको मिलेगा, और भैया पहले 100 का मिल नहीं रहा किसी को, 125 उसको हरा हरा दिखाने के लिए आप 125 कर रहे हो, बाकी तो इसके अंदर बाकी सब चीजें तो गरीब आदमी के नुकसान की हैं। तो इसके लिए आज अगर इसके ऊपर आवाज नहीं उठेगी तो ये आहिस्ता आहिस्ता ये खत्म हो जाएगा।
ਸਿੰਗਲਾ ਜੀ, ਤੁਹਾਡੀ ਪਾਰਟੀ ਕਿੱਥੋਂ ਤੱਕ ਲੜਾਈ ਲੜੂਗੀ
मनरेगा
ਅਸੀਂ
ਇਸ ਪਾਰਟੀ ਦੇ ਵਿਰੁੱਧ?
ਇਹਦੇ ਉੱਪਰ ਦੱਬ ਕੇ ਲੜਾਈ ਲੜਾਂਗੇ। ਅਬ ਮੈਂ ਪਹਿਲਾਂ ਜਿਸ ਤਰ੍ਹਾਂ ਕਿਹਾ ਕਿ 30 ਤਰੀਕ ਤੱਕ ਪੂਰੇ ਪੰਜਾਬ ਵਿੱਚ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ ਅੱਡ ਅੱਡ ਜ਼ਿਲ੍ਹਿਆਂ ਵਿੱਚ ਜਾ ਕੇ ਪ੍ਰੈਸ ਕਾਨਫਰੰਸਿਸ ਕਰਨਗੇ ਔਰ ਉਸ ਤੋਂ ਬਾਅਦ ਗਰਾਊਂਡ ਲੈਵਲ ਦੇ ਉੱਪਰ ਜਿਹੜੇ ਨਰੇਗਾ ਵਰਕਰਸ ਆ ਉਹਨਾਂ ਦੇ ਨਾਲ ਮਿਲ ਕੇ, ਅੱਜ ਵੀ ਤੁਸੀਂ ਦੇਖਿਆ ਹੋਣਾ ਕਿ 5 ਤਰੀਕ ਤੋਂ ਪ੍ਰੋਗਰਾਮ ਸਾਡੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਅਨਾਉਂਸ ਕੀਤਾ ਹੈ ਕਿ 5 ਤਰੀਕ ਤੋਂ ਬਾਅਦ ਹਰ ਜ਼ਿਲ੍ਹੇ ਦੇ ਵਿੱਚ ਨਰੇਗਾ ਵਰਕਰਸ ਦੇ ਨਾਲ ਜਾ ਕੇ ਇਹ ਪ੍ਰੋਗਰਾਮ ਹੋਊਗਾ, ਤਾਂ ਕਿ ਉਹ ਲੋਕ ਉਹਨਾਂ 'ਚ ਜਿਹੜੇ ਲੋਕ ਜਿਨ੍ਹਾਂ ਨੂੰ ਇਹ ਜਿਹੜਾ ਕੰਮ ਬੀਜੇਪੀ ਕਰ ਰਹੀ ਹੈ, ਜਿਹੜਾ ਉਹਨਾਂ ਨੂੰ ਨਹੀਂ ਸਮਝ ਆ ਰਿਹਾ, ਉਸ ਦੇ ਉੱਪਰ ਉਹ ਲੋਕਾਂ ਨੂੰ ਸਮਝਾਇਆ ਜਾ ਸਕੇ ਔਰ ਇਹ ਗੱਲ ਲੋਕਾਂ ਤੱਕ ਪਹੁੰਚ ਸਕੇ ਚੰਗੇ ਤਰੀਕੇ।
ਸਿੰਗਲਾ ਸਾਹਿਬ, ਆਮ ਆਦਮੀ ਪਾਰਟੀ ਨੂੰ ਵੀ ਵਿਰੋਧ ਕੀਤਾ ਜਾਊਗਾ, ਕਿਉਂਕਿ ਉਹਨਾਂ ਦੇ ਵੀ ਲੱਗਦਾ ਸਟੇਟ
ਸਿੰਗਲਾ ਸਾਹਿਬ, ਹੁਣ ਬਠਿੰਡਾ ਦੀ ਵੀ ਗੱਲ ਕਰ ਲਈਏ।
ਹਾਂਜੀ,
ਸਰਕਾਰ, ਆਮ ਆਦਮੀ ਪਾਰਟੀ ਨੂੰ ਵੀ ਵਿਰੋਧ ਕਰਨਾ ਚਾਹੀਦਾ ਇਸ ਮਾਮਲੇ 'ਚ।
ਬਿਲਕੁਲ ਕਰਨਾ ਚਾਹੀਦਾ, ਬਿਲਕੁਲ ਕਰਨਾ, ਉਹਨਾਂ ਨੂੰ ਤਾਂ ਜ਼ਿਆਦਾ ਕਰਨਾ ਚਾਹੀਦਾ।
ਸਰ
ਉਹਨਾਂ ਨੂੰ ਤਾਂ ਪਤਾ ਵੀ ਉਹਨਾਂ ਨੇ ਪਹਿਲੇ ਪੰਜਾਬ ਨੂੰ ਇੰਨਾ ਕਰਜ਼ਾਈ ਬਣਾਤਾ ਤੇ ਹੁਣ ਉਹਨਾਂ ਦਾ 40% ਦੇਣ ਨੂੰ ਤਾਂ ਪੈਸੇ ਨਹੀਂ, ਉਹਨਾਂ ਨੂੰ ਤਾਂ ਪਹਿਲੇ ਪਤਾ ਲੱਗਾ।
ਤਾਂ ਵਿਧਾਨ ਸਭਾ ਸੈਸ਼ਨ ਰੱਖੀ।
ਸਿੰਗਲਾ ਸਾਹਿਬ, ਹੁਣ ਇੱਕ ਬਠਿੰਡਾ ਦੀ ਵੀ ਗੱਲ ਕਰ ਲਈਏ। 2021 ਚ ਕਾਰਪੋਰੇਸ਼ਨ ਦਾ ਇਲੈਕਸ਼ਨ ਹੁੰਦਾ ਹੈ, ਸਭ ਤੋਂ ਵੱਡੀ ਪਾਰਟੀ ਉੱਭਰ ਕੇ ਆਉਂਦੀ ਹੈ ਕਾਂਗਰਸ, 43 ਸੀਟਾਂ ਜਿੱਤੀਆਂ ਜਾਂਦੀਆਂ। 2022 ਆਉਂਦਾ ਹੈਗਾ, ਤਾਸ਼ ਦੇ ਪੱਤਿਆਂ ਵਾਂਗੂ ਤੁਹਾਡੇ ਐਮਸੀ ਝੜ ਜਾਂਦੇ ਤਕਰੀਬਨ, ਤੇ ਤੁਹਾਡੀ ਮੇਅਰ ਦੀ ਕੁਰਸੀ ਵੀ ਜਾਂਦੀ ਹੈ, ਡਿਪਟੀ ਸੀਨੀਅਰ ਮੇਅਰ ਦੀ ਕੁਰਸੀ ਵੀ ਜਾਂਦੀ ਹੈ। ਕਿਵੇਂ ਦੇਖਦੇ ਹੋ ਕਿ ਬਠਿੰਡਾ ਕਾਂਗਰਸ 'ਚ ਸਭ ਕੁਝ ਸਹੀ ਚੱਲ ਰਿਹਾ?
ਨਹੀਂ, ਬਿਲਕੁਲ ਆਬਵੀਅਸਲੀ ਕੋਈ ਨਾ ਕੋਈ ਕਮੀ ਰਹੀ ਹੋਊਗੀ, ਇਸੇ ਕਰਕੇ ਜਿਹੜੀ ਤੁਸੀਂ ਗੱਲ ਰੱਖੀ ਹੈ ਉਹ ਹੋਈ ਹੈ। ਔਰ ਮੈਂ ਜਿਹੜਾ ਇਸ਼ੂ ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਮੈਂ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਦੇ ਜੋ ਉਹਨਾਂ ਦੇ ਧਿਆਨ 'ਚ ਹੈ ਵੀ ਗਿਆ, ਤਾਂ ਮੈਂ ਦੁਬਾਰਾ ਲਿਆਉਂਗਾ ਤਾਂ ਕਿ ਅੱਗੇ ਨੂੰ ਐਸੀ ਗੱਲ ਨਾ ਹੋਵੇ ਤੇ ਜਿਹੜੇ ਲੋਕਾਂ ਨੇ ਇਹਦੇ 'ਚ ਕੋਈ ਪਾਰਟੀ ਨੂੰ ਕਮਜ਼ੋਰ ਕਰਨ ਦੀ ਗੱਲ ਕੀਤੀ ਹੈ ਉਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਵੇ।
ਆਮ ਆਦਮੀ ਪਾਰਟੀ ਦਾ ਸਿੰਗਲ ਇੱਕ ਐਮਸੀ ਜਿੱਤਦਾ ਹੈ, ਉਸ ਤੋਂ ਬਾਅਦ ਉਹ ਮੇਅਰ ਦੀ ਸੀਟ ਤੇ ਵੀ ਬੈਠ ਜਾਂਦਾ ਹੈ, ਕਿਉਂਕਿ ਉਹਨਾਂ ਦੀ ਜਿਹੜੀ ਸੰਖਿਆ ਉਹ ਜ਼ਿਆਦਾ ਹੋ ਜਾਂਦੀ ਹੈ। ਕਿਵੇਂ ਦੇਖਦੇ ਹੋ?
ਮੈਂ ਤਾਂ ਪਹਿਲਾਂ ਹੀ ਕਹਿ ਰਿਹਾ, ਜਿਹੜੀ ਸਾਡੇ ਪਾਰਟੀ ਦੇ ਐਮਸੀਆਂ ਦੇ ਵਿੱਚ ਕਮੀ ਰਹੀ ਹੈ ਉਸ ਗੱਲ ਨੂੰ ਮੈਂ ਪ੍ਰਦੇਸ਼ ਕਾਂਗਰਸ ਪ੍ਰਧਾਨ ਦੇ ਧਿਆਨ 'ਚ ਲਿਆਉਂਗਾ ਔਰ ਜਿਹੜੇ ਬੰਦਿਆਂ ਨੇ ਪਾਰਟੀ ਨਾਲ ਗਲਤ ਕੀਤਾ ਹੋਊਗਾ ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ।
ਇਹਦੇ ਵਾਸਤੇ ਕੋਈ ਸਟੇਟ ਦੇ ਕੋਈ ਲੀਡਰ ਵੀ ਜ਼ਿੰਮੇਵਾਰ ਹੈ ਸਿੰਗਲਾ ਜੀ।
ਸਿੰਗਲਾ ਸਾਹਿਬ, ਦਲ ਬਦਲੂਆਂ ਦੀ ਅਕਸਰ ਚਰਚਾ ਚੱਲ ਰਹੀ ਹੈ, ਹੁਣ ਰਾਜਨੀਤਿਕ ਨੇੜੇ ਆ ਗਏ, ਹੁਣ ਜਿਹੜੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਣੀਆਂ, ਜਿਹੜੇ ਆਪਾਂ ਕਹਿ ਦਈਏ ਵਰਕਰ ਆ, ਉਹ ਚਿੰਤਾ 'ਚ ਨੇ ਕਿ ਜਿਹੜਾ ਦੂਸਰੀ ਪਾਰਟੀ 'ਚ ਹੁੰਦਾ, ਉਹ ਦੂਸਰੀ ਪਾਰਟੀ 'ਚ ਬਦਲ ਕੇ ਵੀ ਅੱਗੇ ਹੀ ਬੈਠ ਜਾਂਦਾ।
ਦੇਖੋ, ਗੱਲ ਇਸ ਤਰ੍ਹਾਂ ਹੈ, ਜਦੋਂ ਚੋਣਾਂ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਦੂਜੇ ਭਰਾ ਨੇ ਗੱਲ ਕੀਤੀ ਹੈ। ਗੱਲ ਤਾਂ ਇੰਨੀ ਕੀ ਹੈ, ਮਿਊਨਿਸਪਲ ਕਮੇਟੀ ਦੀ ਚੋਣ ਛੋਟੀ ਹੁੰਦੀ, ਉਹਦੇ ਤਾਂ ਬੜੇ ਛੱਡ ਕੇ ਚਲੇ ਗਏ। ਇਸ ਕਰਕੇ ਉਹਦੇ ਤਾਂ ਵੱਡੇ ਬੰਦੇ ਵੀ ਫਾਇਦਾ ਲੈ ਕੇ ਦੂਜੀ ਜਗ੍ਹਾ ਜਾ ਵੜੇ ਔਰ ਕਈ ਲੋਕ ਜਿਹੜੇ ਦੂਜੀ ਜਗ੍ਹਾ ਜਾ ਵੜੇ ਸੀ, ਜਦ ਉੱਥੇ ਕੁਝ ਨਹੀਂ ਮਿਲਿਆ, ਉੱਥੋਂ ਫਿਰ ਵਾਪਸ ਵੀ ਆ ਗਏ। ਤੋ ਇਸ ਕਰਕੇ ਇਹ ਤਾਂ ਜਦੋਂ ਚੋਣਾਂ ਜਦੋਂ ਚੋਣਾਂ ਆਉਂਦੀਆਂ ਤਾਂ ਉਸ ਵੇਲੇ ਇਹ ਮੌਸਮ ਜਿਹਾ ਹੀ ਹੁੰਦਾ ਹੈ।
सिंगला साहब, एक सवाल और मेरा।
ਪਰ ਲੇਕਿਨ ਮੈਂ ਸਮਝਦਾ ਕਿ ਹਰ ਬੰਦੇ ਦੀ ਕਾਬਲੀਅਤ ਜਾਂ ਉਹਦੀ ਕ੍ਰੈਡੀਬਿਲਿਟੀ ਜਾਂ ਉਹਦੀ ਹੋਂਦ ਜਿੱਥੇ ਉਹ ਪਾਰਟੀ 'ਚ ਹੁੰਦਾ ਹੈ, ਜਾਂ ਉੱਥੇ ਰਹੇ ਉੱਥੇ ਹੀ ਹੁੰਦੀ ਹੈ। ਪਾਰਟੀਆਂ ਦਾ ਚੰਗਾ ਸਮਾਂ ਤੇ ਮਾੜਾ ਸਮਾਂ ਆਂਦਾ ਜਾਂਦਾ ਰਹਿੰਦਾ ਹੈ। ਤੇ ਜੇ 4 ਸਾਲ ਪਹਿਲਾਂ ਕਾਂਗਰਸ ਉਰੇ ਪੂਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਆਈ ਸੀ ਤੇ ਕਾਂਗਰਸ ਕਮਜ਼ੋਰ ਰਹੀ ਸੀ, ਤੇ ਅੱਜ ਕਾਂਗਰਸ ਚੰਗੇ ਤਰੀਕੇ ਨਾਲ ਲੜਾਈ ਲੜੂਗੀ ਤਾਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਫਿਰ ਦੁਬਾਰਾ ਉਰੇ ਤਾਕਤਵਰ ਤਰੀਕੇ ਨਾਲ ਕੰਮ ਕਰੂਗੀ ਪੰਜਾਬ ਦੇ ਲੋਕਾਂ ਦਾ।
ਨਹੀਂ, ਪਾਰਟੀ
ਨਹੀਂ, ਜਿਹੜੀ ਤੁਹਾਡੀ ਤੁਸੀਂ ਕਹਿ ਰਹੇ ਹੋ ਕਾਂਗਰਸ ਪਾਰਟੀ ਚੋਂ ਜਿਹੜੇ ਬਾਹਰ ਨਿਕਲੇ ਆ, ਉਹ ਵਾਪਸ ਰੱਖੋਗੇ ਕਾਂਗਰਸ ਪਾਰਟੀ 'ਚ?
सिंगला साहब, एक सवाल।
ਬ੍ਰਦਰ, ਮੈਂ ਇਹ ਕਹਿ ਰਿਹਾ ਕਿ ਜਿਹੜੇ ਨਹੀਂ, ਮੈਂ ਤਾਂ ਖੁਦ ਹੀ ਕਹਿ ਰਿਹਾ ਵੀ ਆ ਗਏ, ਮੈਂ ਇਹ ਨਹੀਂ ਕਿ ਰੱਖਾਂਗੇ, ਮੈਂ ਤਾਂ ਕਿਹਾ ਆ ਗਏ, they have already entered the party.
ਤੁਸੀਂ ਕਹਿ ਰਹੇ ਹੋ।
ਮੈਂ ਕਦ ਮਨਾ ਕੀਤਾ ਉਹਨਾਂ ਨੂੰ?
ਨਹੀਂ, ਪਾਰਟੀ ਨੂੰ ਸਰ ਕੋਈ
ਨਾਲੇ ਪਹਿਲੀ ਗੱਲ, ਮੈਂ brother, I am not the right person to answer this question ਕਿ ਵੀ ਅੱਗੇ ਨੂੰ ਲੈਣੇ ਕਿ ਨਹੀਂ ਲੈਣੇ।
ਨਹੀਂ, ਤੁਹਾਡੀ ਪਾਰਟੀ
ਇਹ ਤਾਂ ਜਿਹੜੇ ਕੋਈ ਬੰਦੇ, ਮੈਂ ਇਹ ਕਿਹਾ ਕਿ ਕਈ ਬੰਦੇ ਇਹ ਐਮਸੀਆਂ ਦੀ ਗੱਲ ਕਰ ਰਹੇ ਸੀ ਤੇ ਮੈਂ ਗੱਲ ਕਰ ਰਿਹਾ ਕਿ ਜਿਹੜੇ ਵੱਡੇ ਗਏ ਸੀ, ਕੁਝ ਉਧਰ ਰਹਿ ਗਏ ਤੇ ਕੁਝ ਵੱਡੇ ਗਏ ਸੀ, ਉਹ ਵੱਡੇ ਵਾਪਸ ਵੀ ਆ ਗਏ।
ਵੱਡੇ ਉਹਨਾਂ ਦੀ ਮੈਂ।
ਮੈਂ ਤਾਂ ਇਹ ਕਹਿ ਰਿਹਾ। ਸੋ ਇਸ ਕਰਕੇ ਆਪਣੀ ਪਾਰਟੀ ਵਿੱਚ ਰਹਿਣ ਨਾਲ ਹੀ ਆਪਣੀ ਹੋਂਦ ਤੇ ਆਪਣੀ ਕ੍ਰੈਡੀਬਿਲਿਟੀ ਬਰਕਰਾਰ ਰਹਿੰਦੀ ਹੈ, ਮੈਂ ਇਹ ਗੱਲ ਕਹਿ ਰਿਹਾ।
ਘਰ ਵਾਪਸੀ ਹੋ ਗਈ।
सिंगला साहब, वार्डबंदी हो गई है, वार्डबंदी हो गई है शहर में,
ਪਾਰਟੀ ਨੂੰ ਸਰ ਕੋਈ ਪਾਲਿਸੀ ਤਾਂ ਬਣਾਉਣੀ ਚਾਹੀਦੀ ਆ।
क्या हो गया?
वार्डबंदी हो गई है शहर में। आपके जिला प्रधान के द्वारा कई बार उसको लेकर प्रोटेस्ट भी किया गया, सही तरीके से की जाए।
हाँ,
अब वार्डबंदी हो चुकी है, उसका मैप भी बन गया है कि उसको लेके अब आगे आपका क्या प्लान है?
नहीं, मेरा प्लान तो पता नहीं, अगर इन्होंने अध्यक्ष जी को वो वार्डबंदी या यहाँ के कांग्रेस के लोगों को वो वार्डबंदी ठीक नहीं लगी या वो ठीक तरीके से नहीं हुई तो उसको इनको कोर्ट की सहायता लेनी चाहिए ताकि वो वार्डबंदी ठीक हो, ताकि उसकी रिप्रेजेंटेशन, क्योंकि कल को चुनाव होगा, चुनाव में लोग जीत कर आएंगे और जीत कर उन्होंने अपने लोगों को रिप्रेजेंट करना है। तो अगर वार्डबंदी का बेसिक स्ट्रक्चर गलत हो जाए और उसको हम ठीक कराने के लिए प्रोटेस्ट ही करेंगे तो कल को लोग बोलेंगे तो कांग्रेस ने सही वक्त के ऊपर प्रोटेस्ट भी नहीं किया। तो मैं प्रधान जी को और अपने कांग्रेस के सभी नेताओं को ये कहना चाहता हूं कि आप जैसे आपने ज़मीन पर प्रोटेस्ट किया, मीडिया के आगे प्रोटेस्ट किया, लोगों के साथ प्रोटेस्ट किया, उसके अंदर अगर आपको लगता है कि ये हमारा पॉइंट सही है तो उसको लीगल अरीना में लेके जाओ, लीगल तरीके से हेल्प लो ताकि वार्डबंदी ठीक हो सके। और हाँ जी,
आप नेशनल टीम से आते हैं, आप नेशनल टीम से आते हैं। नवजोत कौर सिद्धू ने कांग्रेस के ऊपर बहुत संगीन इल्जाम लगाए थे। हालांकि ये भी कहा जाता है कि नवजोत कौर सिद्धू राहुल गांधी के काफ़ी करीब हैं, उसको लेके क्या कहना है?
उन्होंने कुछ कहा पार्टी के बारे में तो पार्टी के आला कमान ने, पार्टी की लीडरशिप ने जो उनके ऊपर कार्रवाई बनती थी कर दी। तो मैं समझता हूँ उसके ऊपर मेरा टिप्पणी करना कोई ज़्यादा बनता नहीं। किसी का किसी के साथ नज़दीक रिश्ता है, ये उसका निजी रिश्ता है, पर हर आदमी को नज़दीक रिश्ते को अलग रखकर पार्टी प्लेटफॉर्म पे तो पार्टी को मजबूत करने की बात करनी चाहिए।